ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸ਼ੇੜੀਆਂ ਦੇ ਕਾਰਨਾਮੇ ਕੀ ਹੁੰਦੇ ਨੇ ਇਹ ਕੱਲ ਜਿਹੜੀ ਘਟਨਾ ਵਾਪਰੀ ਹੈ ਇੱਕ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲਾ ਐਕਚੁਅਲੀ ਇਹ ਜਿਹੜੇ ਬਾਬੇ ਨੇ ਸਾਡੇ ਪੰਜਾਬ ਦੇ ਉਹਨਾਂ ਲੋਕਾਂ ਨੇ ਬਣਾਏ ਨੇ ਜਿਨ੍ਹਾਂ ਨੂੰ ਆਪ ਢੇਲੇ ਦੀ ਅਕਲ ਨੇ ਇਹ ਬਾਬੇ ਬੁੱਬੇ ਕੋਈ ਨਹੀਂ ਸਿਰੇ ਦੇ ਖੱਜ ਨੇ ਜਦੋਂ ਘਰ ਦੇ ਵਿੱਚ ਕੋਈ ਕੰਮ ਨਾ ਹੋਵੇ ਬੇਲੜ ਹੋਣ ਬੇਲੇ ਰਹਿ ਕੇ ਖਾਣ ਦੀਆਂ ਆਦਤਾਂ ਪੈ ਜਾਂਦੀਆਂ ਨੇ ਉਦੋਂ ਇਹ ਬੰਦੇ ਡੇਰੇ ਬਣਾ ਲੈਂਦੇ ਨੇ ਇਹਨੇ ਵੀ ਇੱਕ ਛੋਟਾ ਜਿਹਾ ਆਸ਼ਰਮ ਬਣਾਇਆ ਹੋਇਆ ਤੇ ਉਸ ਆਸ਼ਰਮ ਦੇ ਨਾਂ ਤੇ ਇਹ ਤੋਰੀ ਫੁਲਕਾ ਚਲਾਉਂਦਾ ਹੈ ਕਈ ਵਾਰੀ ਲਾਈਬ ਹੋ ਜਾਂਦਾ ਹੈ ਦੇਖੋ ਸਾਡੇ ਡੇਰੇ ਦਾ ਬਿੱਲ 2 ਲੱਖ ਰੁਪਇਆ ਆ ਗਿਆ ਸਾਨੂੰ ਦੁੱਧ ਦੀ ਲੋੜ ਹੈ ਸਾਨੂੰ ਕੱਪੜੇ ਦੀ ਲੋੜ ਹੈ ਭੇਜੋ ਤੇ ਕੱਲ ਜਿਹੜਾ ਇਹਨੇ ਕਾਰਨਾਮਾ ਕੀਤਾ ਹੈ ਇਹਦੀ ਪਹਿਲਾਂ ਮੈਰਿਜ ਹੋਈ ਸੀ ਉਹ ਬੀਬੀ ਵੀ ਬੜੀ ਚਾਤਰ ਚਲਾਕ ਜੀ ਦੇਖਣ ਨੂੰ ਦਿਖਦੀ ਹੈ ਜਿਹੜੇ ਕਹਿੰਦੀ ਸੀ ਮੈਨੂੰ ਚੜ੍ਹਦੀ ਕਲਾ ਵਾਲਾ ਸਿੰਘ ਮਿਲਿਆ ਫੀਮ ਦੀ ਡੱਬੀ ਕਹਿੰਦੀ ਮੈਂ ਆਪਣੇ ਪਰਸ ਵਿੱਚ ਰੱਖਦੀ ਆਂ ਪੇਮ ਖਾਣਾ ਕੋਈ ਗੁਨਾਹ ਨਹੀਂ ਹੋ ਨਸ਼ਿਆਂ ਤੋਂ ਬਚਾ ਹੋਣਾ ਚਾਹੀਦਾ ਤੇ ਉਹਨੇ ਜਿਹੜਾ ਚੰਦ ਚੜ੍ਹਿਆ ਕੱਲ ਆਪਣੀ ਸੱਸ ਗੁਰਜੀਤ ਕੌਰ ਦੇ ਪੱਟ ਵਿੱਚ ਗੋਲੀ ਮਾਰੀ ਹੈ ਇਹ ਜਿਹੜੀ ਬੀਬੀ ਗੁਰਜੀਤ ਕੌਰ ਇਹ ਵੀ ਫਫੇ ਕੁੱਟਣੀ ਹੈ ਇਹ ਵੀ ਕੱਟਣੀ ਹੈਗੀ ਇਹ ਵੀ ਕਿਸਾਨ ਆਗੂ ਹੈ ਜਦੋਂ ਇਹਨੇ ਆਪਣੀ ਕੁੜੀ ਦਾ ਰਿਸ਼ਤਾ ਕੀਤਾ ਨਾ ਉਹਦੇ ਦਿਮਾਗ ਵਿੱਚ ਇਹ ਚੱਲਦਾ ਹੋਣਾ ਕਿ ਬਾਬਾ ਡੇਰੇ ਵਿੱਚ ਰਹਿੰਦਾ ਹੋ ਸਕਦਾ ਕੋਈ ਐਮਐਲਏ ਬਣ ਜੇ ਚੜਾਵੇ ਚੜਦੇ ਹੋਣਗੇ ਬੈਗਾਂ ਦੇ ਵੈਗ ਮੈਂ ਵੀ ਭਰ ਕੇ ਲੈ ਕੇ ਜਾਊ ਹੋ ਸਕਦਾ ਸੋਚਿਆ ਹੋਵੇ ਜਿਵੇਂ ਢੱਡਰੀਆਂ ਵਾਲੇ ਟੂਰਾਂ ਤੇ ਰਹਿੰਦੇ ਐ ਓਦਾਂ ਦੀ ਫੀਲਿੰਗ ਲਈ ਹੋਵੇ ਕਿ ਸ਼ਾਇਦ ਮੇਰੀ ਕੁੜੀ ਵੀ ਰਾਜ ਕਰੂਗੀ ਇਹ ਚਲਦਿਆਂ ਨੇ ਦਿਮਾਗ ਵਿੱਚ ਇਹਨਾਂ ਲੋਕਾਂ ਦੇ ਕਿਉਂਕਿ ਜਿਹੜੇ ਬੰਦੇ ਆਗੂ ਬਣਦੇ ਨੇ ਨਾ ਇਹ ਆਗੂਆਂ ਦੀ ਸੋਚ ਜਿਹੜੀ ਹੈ ਬਹੁਤ ਕੁਟਲ ਵੀ ਹੁੰਦੀ ਹੈ ਲੰਬੀ ਚੌੜੀ ਵੀ ਹੁੰਦੀ ਹੈ ਨਜ਼ਾਰੇ ਲੈਣ ਦੀਆਂ ਆਦਤਾਂ ਪਈਆਂ ਹੁੰਦੀਆਂ ਨੇ ਲੋਕਾਂ ਦੇ ਪੈਸਿਆਂ ਤੇ ਤੇ ਕੱਲ ਜਦੋਂ ਬਾਬੇ ਗੁਰਵਿੰਦਰ ਖੇੜੀ ਵਾਲੇ ਨਸ਼ੇੜੀ ਨੇ ਮਾਰੀ ਪੱਟ ਵਿੱਚ ਗੋਲੀ ਉਦੋਂ ਚੀਕਾਂ ਮਾਰਦੀ ਸੀ ਕਹਿੰਦੇ ਮੈਂ ਆਪਣੀ ਕੁੜੀ ਦੇ ਕੇ ਪਸਤਾ ਰਹੀ ਆ ਤੇ ਹੁਣ ਹਸਪੀਟਲ ਹਸਪੀਟਲ ਦੇ ਵਿੱਚ ਪਈ ਹੈ ਮੇਰੀ ਕੁੜੀ ਨੂੰ ਤੰਗ ਕਰਦਾ ਇਹ ਜਦੋਂ ਫੀਮ ਖਾਣ ਵਾਲੇ ਬੰਦੇ ਨਾਲ ਕੁੜੀ ਵਿਆਹੋਗੇ ਉਹਨਾਂ ਤੰਗ ਹੀ ਕਰਨਾ ਹੋਰ ਥੋੜੀ ਕੁੜੀ ਨੂੰ ਉਹ ਰਾਣੀ ਬਣਾ ਕੇ ਰੱਖੂਗਾ ਤੁਹਾਡੀ ਕੁੜੀ ਤਾਂ ਆਪ ਕਹਿੰਦੀ ਰਹੀ ਐ ਚੜ੍ਹਦੀ ਕਲਾ ਵਾਲੇ ਸਿੰਘ ਨਾਲ ਮੇਰੀ ਮੈਰਿਜ ਹੋਈ ਐ। ਫੀਮ ਖਾਣਾ ਕੋਈ ਗੁਨਾਹ ਨਹੀਂ। ਹੁਣ ਚੀਕਾਂ ਪਿੰਦੀਆਂ ਨੇ। ਅਸਾ ਦੂਜੇ ਪਾਸੇ ਜਿਹੜਾ ਬਾਬਾ ਗੁਰਿੰਦਰ ਨਸ਼ੇੜੀ ਖੇੜੀ ਵਾਲਾ ਉਹ ਵੀ ਪਿਆ ਹਸਪੀਟਲ ਦੇ ਵਿੱਚ। ਉਹਦਾ ਵੀ ਇਲਾਜ ਚੱਲੀ ਜਾਂਦਾ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਕਹਿੰਦਾ ਆਹ ਦੇਖ ਲਓ ਮੇਰੀ ਬਾਹਂ ਤੋੜਤੀ, ਮੇਰੀ ਲੱਤ ਤੋੜਤੀ, ਮੇਰੇ ਦੰਦ ਕੱਢਤੇ। ਜਿਹੜੀ ਬਾਂਹ ਤੋੜੀ ਐ ਉਹੀ ਚੱਕ ਕੇ ਦਿਖਾਈ ਜਾਂਦਾ ਕਹਿੰਦਾ ਆਹ ਬਾਂਹ ਤੋੜਦੀ ਤੇ ਲੱਤ ਤੋੜਦੀ ਕਹਿੰਦਾ ਦੰਦ ਕੱਢ ਤੇ ਯਾਰ ਮੈਨੂੰ ਕੁੱਟਿਆ ਕਹਿੰਦਾ ਰਾੜਾਂ ਦੇ ਨਾਲ ਮੇਰੀ ਗੱਡੀ ਭੰੰਦੀ ਰਾੜਾਂ ਦੇ ਨਾਲ ਤੇ ਹੁਣ ਜਿਹੜੀਆਂ ਇਹ ਗੱਲਾਂ ਬਾਤਾਂ ਨੇ ਇਹਨਾਂ ਗੱਲਾਂ ਬਾਤਾਂ ਵਿੱਚ ਤੁਹਾਨੂੰ ਲੱਗਦਾ ਵੀ ਇਹ ਬਾਬਾ ਹੋਊਗਾ ਬਾਬਾ ਸ਼ਬਦ ਪਾਵਨ ਬਾਣੀ ਵਿੱਚ ਭਾਈ ਗੁਰਦਾਸ ਜੀ ਨੇ ਵਰਤਿਆ ਬਾਬੇ ਨਾਨਕ ਲਈ ਵਰਤਿਆ ਭਗਤਾਂ ਲਈ ਵਰਤਿਆ ਰੱਬ ਲਈ ਵਰਤਿਆ ਇਹ ਜਿਹੜੇ ਬਾਬੇ ਨੇ ਇਹ ਬਾਬੇ ਕੇਵਲ ਤੋਰੀ ਫੁਲਕਾ ਚਲਾਉਂਦੇ ਨੇ ਬਾਬੇ ਦੇ ਨਾਮ ਤੇ ਹੋਰ ਕੁਝ ਨਹੀਂ ਹੁਣ ਜਿਹੜੇ ਕਮੈਂਟ ਕਰਨ ਵਾਲੇ ਨੇ ਨਾ ਇੱਕ ਅਖਾਨ ਹੈ ਕਿ ਅੰਨੇ ਤੇ ਬੋਲਿਆਂ ਦਾ ਮੁਲਖ ਹੁਣ ਅੰਨੇ ਕੀ ਨੇ ਬੋਲੇ ਕੀ ਨੇ ਇਹ ਬਾਬੇ ਖੇੜੀ ਵਾਲੇ ਦੀ ਕਰਤੂਤ ਤਾਂ ਪਤਾ ਲੱਗਿਰੂ ਕਈ ਕਹਿੰਦੇ ਇਹਦਾ ਮੈਡੀਕਲ ਕਰਾਓ ਨਸ਼ਾ ਕਰਦਾ ਕਿ ਨਹੀਂ ਕਰਦਾ ਇਹਨਾਂ ਨੂੰ ਕਹਿੰਦੇ ਨੇ ਅੰਨੇ ਤੁਹਾਨੂੰ ਅੱਖਾਂ ਨਾਲ ਦਿਸਿਆ ਨਹੀਂ ਜਦੋਂ ਉਹ ਸ਼ਰਿਆਮ ਕਹਿੰਦਾ ਫੀਮ ਦੀ ਖੇਤੀ ਕਰੋ ਮੈਂ ਫੀਮ ਖਾਨਾਂ ਸ਼ਰਿਆਮ ਉਹ ਫੀਮ ਖਾਂਦਾ ਇੰਟਰਨੈਟ ਤੇ ਵੀਡੀਓ ਵਾਇਰਲ ਹੋਈ ਹੋਈ ਹੈ ਉਹਦੇ ਘਰ ਵਾਲੇ ਜਿਹੜੀ ਬੀਬੀ ਉਹ ਕਹਿੰਦੇ ਫੀਮ ਦੀ ਡੱਬੀ ਮੇਰੇ ਪਰਸ ਵਿੱਚ ਹੁੰਦੀ ਹੈ ਤੇ ਜਿਹੜੇ ਬੋਲੇ ਨੇ ਉਹਨੂੰ ਸੁਣਾਈ ਨਹੀਂ ਦਿੰਦਾ ਉਹ ਪਤਾ ਨਹੀਂ ਕੀ ਦੇਖਦੇ ਨੇ ਇੰਟਰਨੈਟ ਦੇ YouTube ਤੇ ਕੀ ਦੇਖਦੇ ਨੇ ਜਨ ਕਿ ਸਾਡਾ ਜਿਹੜਾ ਮੁਲਕ ਵੀ ਹੈ ਨਾ ਇਹਨੂੰ ਵੀ ਤੁਸੀਂ ਅੰਨਿਆ ਗੋਲਿਆਂ ਦਾ ਕਹਿ ਸਕਦੇ ਹੋ ਜਿਹੜੇ ਕਹਿੰਦੇ ਟੈਸਟ ਕਰਾਓ ਤੇ ਜਦੋਂ ਮੈਂ ਸ਼ਬਦ ਵਰਤਦਾ ਹੁਣ ਮੇਂ ਭੇਡਾਂ ਖਰਚ ਕਟੀੜਾਂ ਉਦੋਂ ਇਹਨਾਂ ਲੋਕਾਂ ਲਈ ਵਰਤਦਾ ਹੁਣਾ ਵੀ ਸ਼ਰੇਆਮੂ ਬੰਦਾ ਖੀਮ ਖਾਂਦਾ ਹੈ ਤੁਸੀਂ ਮੈਡੀਕਲ ਕਰਾਉਣ ਦੀ ਕੋਸ਼ਿਸ਼ ਕਰ ਦਿਓ ਚਲੋ ਸਾਰੀਆਂ ਗੱਲਾਂ ਛੱਡੋ ਪਾਸੇ ਟੱਠੇ ਖੂਚ ਜਾਵੇ ਉਹ ਬਾਬਾ ਟੱਠੇ ਖੂ ਜਾਵੇ ਉਹਦੀ ਸੱਸ ਜਿਹੜੇ ਨੇ ਵੱਡੇ ਵੱਡੇ ਦਿਮਾਗ ਦੇ ਵਿੱਚ ਸ਼ੌਂਕ ਪਾਲੇ ਸੀ ਉਮੀਦਾਂ ਰੱਖੀਆਂ ਸੀ ਪਤਾ ਨਹੀਂ ਬਾਬਾ ਸਾਨੂੰ ਕੀ ਬਣਾ ਦੇਗਾ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਜਦੋਂ ਤੁਸੀਂ ਆਪਣੇ ਬੇਟੇ ਦਾ ਰਿਸ਼ਤਾ ਕਰ ਦਿਓ ਖਾਸ ਕਰਕੇ ਉਦੋਂ ਕੇਵਲ ਇਹ ਨਾ ਵੇਖਿਆ ਕਰੋ ਕਿ ਜਿਹਦੇ ਨਾਲ ਸੀ ਕੁੜੀ ਤੋਰਨ ਲੱਗਿਆਂ ਉਹਦੇ ਕੋਲੇ ਗੱਡੀ ਹੈਗੀ ਆ ਉਹਦੇ ਕੋਲੇ ਕੋਠੀ ਵੱਡੀ ਹੈ ਚਾਰ ਲਗਾੜੇ ਪਿੱਛੇ ਤੁਰਦੇ ਨੇ ਇਹ ਨਾ ਦੇਖਿਆ ਕਰੋ ਥੋੜਾ ਬਹੁਤਾ ਉਹਦੀ ਵਿਚਾਰ ਵੱਲ ਉਹਦੀ ਸੋਚ ਵੱਲ ਉਹਦੇ ਦਿਮਾਗ ਵੱਲ ਥੋੜਾ ਜਿਹਾ ਪਰਖ ਲਿਆ ਕਰੋ ਵੀ ਇਹ ਬੰਦਾ ਜ਼ਿੰਦਗੀ ਵਿੱਚ ਕੁਝ ਕਰ ਸਕਦਾ ਇਹਨੇ ਕੁਝ ਕੀਤਾ ਮਾੜਾ ਮੋਟਾ ਇਹਦੇ ਕੁਝ ਥੋੜੀ ਬਹੁਤੀ ਮਿਹਨਤ ਹੈ ਇਹ ਦੇਖ ਲਿਆ ਕਰੋ ਕਿ ਹੁਣ ਹਸਪੀਟਲ ਵਿੱਚ ਬਾਬਾ ਵੀ ਪਿਆ ਨਸ਼ੇੜੀ ਤੇ ਬੀਬੀ ਪਈਏ ਕਿਸਾਨ ਆਗੂ ਐ ਹੋ ਹੁਣ ਪਿੱਟੀ ਜਾਓ ਹੁਣ ਜਿਹੜੀਆਂ ਭੇਡਾਂ ਇਹਨਾਂ ਨੂੰ ਗਰਾਹੀ ਦਿੰਦੀਆਂ ਹੁੰਦੀਆਂ ਨੇ ਡੇਰਾਂ ਦੇ ਨਾਂ ਤੇ ਹੁਣ ਤੁਹਾਡੇ ਬਾਬੇ ਦਾ ਇਲਾਜ ਚੱਲਦਾ ਹਸਪੀਟਲ ਦੇ ਵਿੱਚ ਕਰ ਦਿਓ ਪੀਟੀਐਮ ਹੁਣ Google Pay ਕਰ ਦਿਓ ਹੁਣ ਜੇ ਕਿਸੇ ਕੋਲ ਫੀਮ ਹੈਗੀ ਉਹ ਵੀ ਜਾ ਕੇ ਫੜਾਓ ਦਰਦ ਹੁੰਦਾ ਹੋ ਉਹਦੇ ਇਹ ਇੱਕ ਕੌੜੀਆਂ ਗੱਲਾਂ ਤੇ ਸੱਚੀਆਂ ਨੇ ਸ਼ਰਮ ਸਾਨੂੰ ਆਉਣੀ ਨਹੀਂ ਸਾਡੇ ਪੰਜਾਬ ਦਾ ਬੇੜਾ ਜਿੰਨਾ ਇਹਨਾਂ ਬਾਬਿਆਂ ਨੇ ਕੀਤਾ ਨਾ ਮੈਨੂੰ ਲੱਗਦਾ ਉਹਨਾਂ ਲੀਡਰਾਂ ਨੇ ਵੀ ਨਹੀਂ ਕੀਤਾ ਹੋਣਾ ਇਹ ਸਚਾਈ ਹੈ ਅੰਨਿਆਂ ਤੇ ਬੋਲਿਆਂ ਦਾ ਮੁਲਖ ਬਣ ਗਿਆ ਇਹ ਕੁਝ ਨਹੀਂ ਦੇਖਣਾ ਵੀ ਜਿੱਥੇ ਅਸੀਂ ਕੁੜੀ ਤੋੜਨੀ ਐ ਉਹ ਬੰਦਾ ਨਸ਼ੇੜੀ ਐ ਵਾਕਈ ਅਸੀਂ ਇਹਦਾ ਕੋਈ ਵੇਖਦੇ ਆ ਨਹੀਂ ਬਿਲਕੁਲ ਨਹੀਂ ਵੇਖਦੇ ਤੇ ਕੱਲ ਚੀਕਾਂ ਪੈਂਦੀਆਂ ਸੀ ਬੇ ਲੋਕੋ ਮੈਂ ਇਹ ਬਾਬੇ ਨੂੰ ਕੁੜੀ ਦੇ ਕੇ ਪਸਤਾਈ ਕੁੜੀ ਦਿੱਤੀ ਸੀ ਜਾਂ ਕੁੜੀ ਵਿਆਹੀ ਸੀ ਬਹੁਤ ਵੱਡੀਆਂ ਗੱਲਾਂ ਨੇ ਇਹ ਮੂੰਹ ਤੋਂ ਅਸੀਂ ਬੱਕ ਤਾਂ ਦਿੰਨੇ ਆ ਮੇਰੀ ਕੁੜੀ ਨੂੰ ਤੰਗ ਕਰਦਾ ਬਾਬਾ ਮੇਉ ਗੱਲ ਕਹਿਣੀ ਨਹੀਂ ਪਰ ਲੋਕ ਸਮਝ ਜਾਂਦੇ ਨੇ ਤੰਗ ਕਿਵੇਂ ਕਰਦਾ ਸੀ ਇਹ ਸਭ ਨੂੰ ਪਤਾ ਹੈ ਤੁਹਾਨੂੰ ਹੁਣ ਸੁਰਤ ਆਈ ਹੈ ਜਿਹੜੀ ਔਰਤ ਇਹ ਕਹਿੰਦੀ ਹੋਵੇ ਕਿ ਮੇਰੇ ਘਰ ਵਾਲਾ ਫੀਮ ਖਾਂਦਾ ਮੈਂ ਡੱਬੀ ਰੱਖਦੀ ਆ ਪਰਸ ਵਿੱਚ ਉਹਨੂੰ ਕਿੰਨੀ ਕ ਅਕਲ ਹੋਣੀ ਹੈ ਜਿਹੜੇ ਪਰਿਵਾਰ ਨੂੰ ਇਹ ਪਤਾ ਹੋਵੇ ਕਿ ਜਿਹਦੇ ਲੜ ਅਸੀਂ ਕੁੜੀ ਲਾਉਣ ਲੱਗਿਆਂ ਉਹ ਬੰਦਾ ਫੀਮ ਖਾਂਦਾ ਮੋਟੀ ਉਹ ਪਰਿਵਾਰ ਨੂੰ ਕਿੰਨੀ ਕ ਅਕਲ ਹੋਣੀ ਹੈ ਸ਼ਰਮ ਨਾਲ ਡੁੱਬ ਕੇ ਮਰ ਨਹੀਂ ਜਾਣਾ ਚਾਹੀਦਾ ਆ ਦੂਜੇ ਕਦਮ ਚੌਧਰੀ ਹੋਰ ਨੇ ਫੀਮ ਦੀ ਖੇਤੀ ਕਰੋ ਜੀ ਇੱਥੇ ਦੂਜੇ ਨਸ਼ਿਆਂ ਤੋਂ ਖਿਹੜਾ ਛੁੱਟ ਜਾ ਆ ਛੁੱਟ ਗਿਆ ਖਿਹੜਾ ਅਗਲੇ ਨੇ ਪੱਟੇ ਵਿੱਚ ਮਾਰੀ ਗੋਲੀ ਹੁਣ ਅਕਲ ਟਿਕਾਣੇ ਆਉਗੀ ਦੋਨਾਂ ਦੀ ਪਰਚਾ ਵੀ ਹੋ ਸਕਦਾ ਗੋਲੀ ਮਾਰੀ ਹੈ ਪੱਟੇ ਵਿੱਚ ਤੇ ਉਹ ਬਾਬਾ ਹੁਣ ਬਣ ਕੇ ਪਖੰਡੀ ਪਖੰਡੀ ਹੁੰਦੇ ਨੇ ਇਹ ਮੇਰੀ ਬਾਹ ਤੋੜਦੀ ਮੇਰੇ ਦੰਦ ਕੱਢਦੇ ਮੇਰੀ ਲੱਤ ਤੋੜਦੇ ਮੈਨੂੰ ਮਾਰਨ ਲੱਗੇ ਸੀ ਮੇਰਾ ਧੋਖਾ ਕਰਤਾ ਇੱਕ ਹੋਰ ਇਹਨੇ ਵੱਡੀ ਬੇਬਕੂਫੀ ਕੀਤੀ ਹੁਣ ਮੈਂ ਲਾਸਟ ਵਿੱਚ ਕਹਿ ਦੇਣਾ ਕਹਿੰਦਾ ਉਹਨਾਂ ਨੇ ਜੋ ਕਰਨਾ ਸੀ ਕਰ ਲਿਆ ਹੁਣ ਗੁਰੂ ਗੋਬਿੰਦ ਸਿੰਘ ਜਿਵੇਂ ਸਾਨੂੰ ਹੁਕਮ ਕਰਨਗੇ ਅਸੀਂ ਓਦਾਂ ਕਰਾਂਗੇ ਵੀ ਗੁਰੂ ਪਾਸ਼ਾ ਗੁਰੂ ਗੋਬਿੰਦ ਸਿੰਘ ਮਾਰਾ ਤੁਹਾਡੇ ਖਚਾਂ ਲਈ ਬੈਠੇ ਆ ਤੁਹਾਡੇ ਲਈ ਆਉਣਗੇ ਉਹ ਤੁਹਾਨੂੰ ਹੁਕਮ ਕਰਨ ਲਈ ਆਕੇ ਨਸ਼ੇੜੀਆਂ ਨੂੰ ਸਿਰੇ ਦੀਆਂ ਖੱਚਾਂ ਨੂੰ ਤੁਹਾਨੂੰ ਆਕੇ ਹੁਕਮ ਕਰਨ ਲਈ ਗੁਰੂ ਪਾਸ਼ਾ ਛੇਤਰ ਫੇਰੇ ਫੜ ਕੇ ਹੋਜੇ ਬੰਦਿਆਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ